ਹਾਂਜੀ, ਉਦੋਂ ਤੁਸੀਂ ਥੋੜਾ ਜਿਹਾ ਕਰਦੇ ਇੱਕ ਵਾਰੀ ਉਹਦੇ ਤੋਂ ਘੱਟ ਲੋਟ ਪਾਉਂਦਾ ਮੈਂ ਵੱਡਾ ਹੋ ਜਾਂਦਾ ਬਾਅਦ ਚ। ਜੋ ਤਿੰਨ ਤਿੰਨ ਵਜੇ
ਅੱਜ ਤੁਹਾਨੂੰ ਜਿਹੜੀ ਡਿਜੀਟਲ ਪ੍ਰਿੰਟਿੰਗ ਦੀ ਮਸ਼ੀਨ ਹੈਗੀ, ਡਿਜੀਟਲ ਪ੍ਰਿੰਟ ਕੱਪੜੇ ਦੇ ਉੱਪਰ, ਸਟੱਫ ਦੇ ਉੱਪਰ ਕਿੱਦਾਂ ਕਰਦੇ ਆਂਗੇ ਆਪਾਂ ਫੈਬਰਿਕ ਦੇ ਉੱਪਰ, ਉਹਦੇ ਬਾਰੇ ਦਿਖਾਵਾਂਗੇ। ਬਾਈ ਵਰਗੇ ਗਰੰਟੀ ਦਿੰਦੇ ਨੇ ਕਿ ਸੌ ਵਾਸ਼ ਤੱਕ ਜਿਹੜਾ ਇਹ ਕਦੇ ਵੀ ਖਰਾਬ ਨਹੀਂ ਹੋਊਗਾ।
ਸਟੱਫ ਅੱਜ ਕੱਲ੍ਹ ਬਹੁਤ ਤਰ੍ਹਾਂ ਦਾ ਸਟੱਫ ਆ ਰਿਹਾ ਹੈਗਾ, ਹਰ ਇੱਕ ਸਟੱਫ ਲਈ ਡਿਫਰੈਂਟ ਟੈਂਪਰੇਚਰ ਹੁੰਦਾ, ਡਿਫਰੈਂਟ ਪ੍ਰੈਸ਼ਰ ਹੁੰਦਾ, ਉਹ ਸਾਰੀਆਂ ਚੀਜ਼ਾਂ ਦੀ ਸੈਟਿੰਗ ਕਰਕੇ ਹੀ ਆਪਾਂ ਨੂੰ ਇਹ ਲਗਾਉਣਾ ਪੈਂਦਾ ਗਾ।
ਠੀਕ ਹੈ ਜੀ, ਜੋ ਬਣਾਉਂਦਾ ਗਾ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਸਿਰੀਏ ਵਾਲਾ, ਭਗਤਾ ਭਾਈ ਕੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈਗਾ। ਸੋ ਇੱਥੇ ਆਪਾਂ ਕਹਿ ਸਕਦੇ ਹਾਂ ਪੰਜਾਬ ਦੀ ਜਿਵੇਂ ਪਹਿਲੀ ਮਸ਼ੀਨ ਹੀ ਲੱਗੀ ਹੋਈ ਹੈ ਡਿਜੀਟਲ ਪ੍ਰਿੰਟਿੰਗ ਦੀ, ਜਿਹਦੇ ਵਿੱਚ ਪੂਰਾ ਰਾਅ ਮਟੀਰੀਅਲ ਤੋਂ ਲੈ ਕੇ ਸਾਰਾ ਜਿਹੜਾ ਆਪਣਾ ਤਿਆਰ ਕਰਕੇ ਦਿੰਦੇ ਨੇ ਬਾਈ ਹੋਰੇ। ਸੋ ਗੱਲਬਾਤ ਕਰਾਂਗੇ, ਬਾਕੀ ਜਾਣਕਾਰੀ ਵੀਰ ਹੋਰੇ ਦੇਣਗੇ ਆਪਾਂ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਜੀ, ਪਹਿਲਾਂ ਤਾਂ ਸਭ ਤੋਂ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਡੇ ਕੋਲ ਆਏ। ਤੇ ਇਹ ਡਿਜੀਟਲ ਪ੍ਰਿੰਟ ਮਸ਼ੀਨ ਅਸੀਂ ਲਾਈ ਹੈ ਜੀ। ਇਹ ਐਕਚੁਅਲੀ ਅਸੀਂ ਕੈਨੇਡਾ ਤੋਂ ਆਏ ਹਾਂ ਤੇ ਲਾਸਟ ਈਅਰ ਅਸੀਂ ਆਏ ਸੀ ਤਾਂ ਉੱਥੇ ਅਸੀਂ ਇਹ ਕੰਮ ਕਰਦੇ ਸੀ ਸਾਰਾ। ਤਾਂ ਅਸੀਂ ਸੋਚਿਆ ਵੀ ਇਹ ਜਿਹੜੀ ਨਵੀਂ ਟੈਕਨੋਲੋਜੀ ਹੈ, ਅਸੀਂ ਕਿਉਂ ਨਾ ਆਪਦੇ ਪੰਜਾਬ ਲਈ ਲੈ ਕੇ ਚੱਲੀਏ, ਤਾਂ ਉਸ ਕਰਕੇ ਅਸੀਂ ਇਹ ਸਟਾਰਟਅਪ ਕੀਤਾ ਹੈਗਾ।
ਸਹੀ ਹੈ।
ਤੁਸੀਂ ਦੇਖ ਸਕਦੇ ਹੋ ਸਾਡੇ ਕੋਲੇ ਬਹੁਤ ਸਾਰੀ ਵੈਰਾਈਟੀ ਹੈ।
ਜਿੱਦਾਂ ਬਾਈ ਇਹ ਸ਼ੀਟਾਂ ਨੇਗੀਆਂ ਹਨਾ ਆਪਣੀਆਂ, ਇਹ ਆਪਾਂ ਨੂੰ ਕਿੱਦਾਂ ਪ੍ਰੋਵਾਈਡ ਹੁੰਦੀਆਂ ਨੇਗੀਆਂ ਰਾਅ ਮਟੀਰੀਅਲ ਜਿਹੜਾ ਤੁਸੀਂ ਲੈ ਕੇ ਆਉਣੇ ਹੋਗੇ ਇਹਦਾ?
ਹਾਂਜੀ ਹਾਂਜੀ। ਇਹ ਸਭ ਤੋਂ ਪਹਿਲਾਂ ਤਾਂ ਬੇਸਿਕਲੀ ਤਾਂ ਅਸੀਂ ਸਾਡੇ ਕੋਲ ਬਹੁਤ ਸਾਰੇ ਫੋਨ ਕਾਲਸ ਆਉਂਦੇ ਆ। ਅਸੀਂ ਪਹਿਲਾਂ ਤਾਂ ਸਾਰੇ ਬੁਟੀਕ ਵਾਲਿਆਂ ਨੂੰ ਸਾਰਿਆਂ ਨੂੰ ਪ੍ਰੈਫਰ ਕਰਾਂਗੇ ਵੀ ਸਾਡੇ ਤੋਂ ਸੈਂਪਲ ਮੰਗਵਾਓ, ਤੁਸੀਂ ਸੈਂਪਲ ਚੈੱਕ ਕਰੋ, ਉਹਨਾਂ ਦੀ ਕੁਆਲਿਟੀ ਚੈੱਕ ਕਰੋ। ਫਿਰ ਜੇ ਤੁਹਾਡਾ ਕੋਈ ਤੁਸੀਂ ਬਲਕ ਦੇ ਵਿੱਚ ਲੈਣਾ, ਤੁਸੀਂ ਕੋਈ ਆਪਦਾ ਸਟਾਰਟਅਪ ਕਰਨਾ, ਤੁਸੀਂ ਉਹ ਸਾਡਾ ਕੋਰਸ ਬਾਏ ਕਰ ਸਕਦੇ ਹੋ। ਅਸੀਂ ਤੁਹਾਨੂੰ ਪ੍ਰੋਪਰ ਨੌਲੇਜ ਦੇਵਾਂਗੇ ਵੀ ਕਿਹੜੀ ਚੀਜ਼ ਕਿਵੇਂ, ਕਿਹੜੇ ਮਟੀਰੀਅਲ 'ਤੇ ਕਿੰਨੇ ਟੈਂਪਰੇਚਰ 'ਤੇ ਲੱਗਦੀ ਹੈ, ਕੀ ਉਹਦੀ ਰਿਕੁਆਇਰਮੈਂਟ ਹੈ, ਕਿੰਨਾ ਪ੍ਰੈਸ਼ਰ ਚਾਹੀਦਾ, ਅਤੇ ਉਹਦੇ ਲਈ ਡਿਜ਼ਾਇਨਿੰਗ ਹੈ ਜਿਹੜੀ ਉਹ ਅਸੀਂ ਕਰਕੇ ਦਿੰਦੇ ਹਾਂ ਨਾਲ। ਅਤੇ ਸਾਡੇ ਕੋਲ ਬਹੁਤ ਸਾਰੇ ਡਿਜ਼ਾਇਨ ਅਵੇਲੇਬਲ ਨੇ, ਉਹ ਤੁਸੀਂ ਲੈ ਸਕਦੇ ਹੋ।
ਜਿੱਦਾਂ ਕਿਸੇ ਨੇ ਨਵਾਂ ਬਿਜ਼ਨਸ ਸਟਾਰਟ ਕਰਨਾ ਬਾਈ ਇਹ ਚੀਜ਼ ਦਾ, ਤਾਂ ਤੁਹਾਡੇ ਤੁਹਾਡਾ ਮਿਨੀਮਮ ਜਾਂ ਮੈਕਸਿਮਮ ਕਹਿ ਲਈਏ ਆਪਾਂ ਆਰਡਰ ਕਿੰਨਾ ਕੁ ਆਪਾਂ ਲੈ ਸਕਦਾ ਹੈਗਾ ਪਹਿਲੀਆਂ ਸਟਾਰਟਿੰਗ ਕਰਨੀ ਜਦੋਂ ਕਿਸੇ ਨੇ, ਕੋਈ ਇਹਦੀ ਕੁਆਂਟੀਟੀ ਦਾ ਰੱਖਿਆ ਹੋਇਆ ਵੀ ਆਪਾਂ ਮੈਕਸਿਮਮ ਜਾਂ ਇੰਨਾ ਘੱਟੋ ਘੱਟ ਇੰਨਾ ਆਰਡਰ ਹੀ ਦੇਣਾ ਵੀ ਇਦੂ?
ਮਿਨੀਮਮ ਜੇ ਜਿੱਦਾਂ ਜੇ ਜੇ ਕਿਸੇ ਸੈਂਪਲ ਲੈਣਾ, ਉਹ ਜਿੱਦਾਂ ਚਾਰ ਪੰਜ ਸੂਟ ਸਾਡੇ ਤੋਂ ਬਣਵਾ ਕੇ ਤੁਸੀਂ ਡਿਸਪਲੇ 'ਤੇ ਲਾ ਸਕਦੇ ਹੋ, ਤੁਸੀਂ ਇੱਕ ਸਾਡੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਮਤਲਬ ਡਿਫਰੈਂਟ ਡਿਫਰੈਂਟ ਸਟੱਫ ਦੇ ਉੱਪਰ ਉਹ ਕਰਵਾ ਕੇ ਦੇਖ
ਤੁਸੀਂ
ਠੀਕ ਹੈ ਜੀ,
ਸਕਦੇ ਆ।
ਬੇਸਿਕਲੀ ਤੁਸੀਂ ਪੰਜ ਡਿਫਰੈਂਟ ਡਿਫਰੈਂਟ ਮਟੀਰੀਅਲ ਲਿਆਓ, ਤੁਹਾਨੂੰ ਟੈਸਟਿੰਗ ਕਰੋ, ਤੁਹਾਨੂੰ ਇੱਕ ਪਤਾ ਲੱਗੂ ਵੀ ਕੁਆਲਿਟੀ ਵਾਲੀ ਚੀਜ਼ ਕੀ ਹੁੰਦੀ ਹੈ। ਉਸ ਤੋਂ ਬਾਅਦ 'ਚੋਂ ਤੁਸੀਂ ਆਪਦਾ ਸਟਾਰਟਅਪ ਕਰੋ। ਪਹਿਲਾਂ ਆਪਾਂ ਇਨਵੈਸਟਮੈਂਟ ਕਰਨ ਨਾਲੋਂ ਤੁਸੀਂ ਇੱਕ ਆਪਦਾ ਇੱਕ ਵੈਰੀਫਾਈ ਕਰਨ ਵਾਸਤੇ ਸਾਡੇ ਤੋਂ ਸੈਂਪਲ ਮੰਗਵਾਓ।
ਠੀਕ ਹੈ ਜੀ। ਪਹਿਲਾਂ ਮਤਲਬ ਸੈਂਪਲ ਮੰਗਵਾ ਕੇ ਚੈੱਕ ਕਰ ਸਕਦੇ ਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਇਹਨਾਂ ਸੂਟ, ਓਕੇ ਜੀ।
ਹਾਂਜੀ
ਸੋ ਜੇ ਕਿਸੇ ਨੇ ਆਪਣਾ ਸਟਾਫ ਵਗੈਰਾ ਲੈ ਕੇ ਆਉਣਾ ਹੋਵੇ ਤੁਹਾਡੇ ਕੋਲੇ, ਉਹਦੇ ਉੱਪਰ ਪ੍ਰਿੰਟਿੰਗ ਕਰ
ਹਾਂਜੀ ਹਾਂਜੀ ਆਪਣੇ ਕੋਲ ਬਲਕ ਆਰਡਰ ਇਦਾਂ ਦੇ ਹੀ ਆ ਰਹੇ ਨੇਗੇ ਬੁਟੀਕ ਵਾਲਿਆਂ ਦੇ, ਜਿਨ੍ਹਾਂ ਕੋਲ ਬਹੁਤ ਸਾਰਾ ਉਹਨਾਂ ਦਾ ਸਟਾਕ ਜਿਹੜਾ ਸਟੱਕ ਹੋਇਆ ਪਿਆ ਸੀਗਾ, ਉਹਨਾਂ ਨੇ ਆਪਣੇ ਤੋਂ ਡਿਜੀਟਲ ਪ੍ਰਿੰਟਿੰਗ ਸਾਰੀ ਕਰਵਾਈ ਤਾਂ ਉਹਨਾਂ ਦਾ ਸਾਰਾ ਉਹ ਚੀਜ਼ ਸੇਲ ਹੋਈ ਆ।
ਹੂੰ
ਹਾਂਜੀ।
ਸੋ ਬਾਕੀ ਜਾਂ ਕਿਸੇ ਨੇ ਆਪਣੇ ਕੋਲ ਇਹ ਮੰਗਵਾ ਕੇ ਪ੍ਰਿੰਟ ਕਰਨਾ ਬਾਈ, ਉਹਦੇ ਵਾਸਤੇ ਕਿਸੇ ਨੂੰ ਕੀ ਕੀ ਚੀਜ਼ਾਂ ਮਤਲਬ ਤੁਹਾਡੇ ਕੋਲ ਜਿਹੜੀਆਂ ਲੈਣੀਆਂ ਪੈਣਗੀਆਂ ਜੇ ਕਿਸੇ ਨੇ ਕੰਮ ਸਟਾਰਟ ਕਰਨਾ, ਕਹਿਣ ਦਾ ਮਤਲਬ ਕਿ ਨਵੇਂ ਸਿਰੇ?
ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਇੱਕ ਨਾ ਅਧੂਰੀ ਨੌਲੇਜ ਦੇ ਨਾਲ ਆਪਾਂ ਜੇ ਕੰਮ ਸ਼ੁਰੂ ਕਰਾਂਗੇ ਤਾਂ ਉਹਦੇ ਲਈ ਤੁਸੀਂ ਇੱਕ ਘਾਟਾ ਖਾਓਗੇ। ਇੱਕ ਕਸਟਮਰ ਨੂੰ ਮੈਂ ਰੈਕਮੈਂਡ ਕਰਨਾ ਚਾਹੂੰਗਾ ਵੀ ਇੱਕ ਪੂਰੀ ਨੌਲੇਜ ਲਓ ਚੀਜ਼ ਦੀ, ਉਹਦੇ ਨਾਲ ਤੁਸੀਂ ਇੱਕ ਵਧੀਆ ਆਪਦਾ ਬੇਸ ਬਣਾ ਕੇ ਵਧੀਆ ਤੁਸੀਂ ਅਰਨਿੰਗ ਕਰ ਸਕਦੇ ਹੋ।
ਹੂੰ ਹੂੰ
ਸਾਡੇ ਕੋਲੋਂ ਤੁਸੀਂ, ਅਸੀਂ ਮਤਲਬ ਹਰੇਕ ਚੀਜ਼ ਤੇ, ਹਰੇਕ ਐਪਲੀਕੇਸ਼ਨ ਤੇ ਅਸੀਂ ਅਪਲਾਈ ਕਰਕੇ ਉਹਦੀ ਟੈਸਟਿੰਗ ਕਰਕੇ ਦੇਖਿਆ ਹੋਇਆ। ਅਸੀਂ ਜਿਹੜਾ ਟੌਪ ਮੋਸਟ ਪ੍ਰੀਮੀਅਮ ਕੁਆਲਿਟੀ ਦਾ ਜਿਹੜਾ ਮਟੀਰੀਅਲ ਆ, ਅਸੀਂ ਉਹ ਯੂਜ਼ ਕਰਦੇ ਹਾਂ, ਤੇ ਇਹ ਮੈਂ ਸ਼ੋਰਿਟੀ ਦਿੰਦਾ ਵੀ ਇਹੋ ਜਿਹਾ ਮਟੀਰੀਅਲ ਤੁਹਾਨੂੰ ਆਲ ਓਵਰ ਇੰਡੀਆ ਕਿਤੋਂ ਨਹੀਂ ਮਿਲੂਗਾ, ਕਿਉਂਕਿ ਸਾਡੇ ਚਾਈਨਾ ਨਾਲ ਅਸੀਂ ਉੱਥੋਂ ਮਟੀਰੀਅਲ ਇੰਪੋਰਟ ਕਰਾਉਣੇ ਆ ਸਪੈਸ਼ਲੀ ਆਪਦਾ ਡਾਇਰੈਕਟਲੀ ਮਟੀਰੀਅਲ ਇੰਪੋਰਟ ਕਰਾਉਣੇ ਆ।
ਡਾਇਰੈਕਟ ਮਤਲਬ ਤੁਸੀਂ ਡਾਇਰੈਕਟ ਇੰਪੋਰਟ ਕਰਵਾਉਣੇ ਹੋਗੇ, ਜਿਹਦੇ ਕਰਕੇ ਤੁਹਾਨੂੰ ਰੇਟ ਵਗੈਰਾ ਨੇ ਜਿੰਨੇ ਵੀ ਉਹ ਵੀ ਸਾਰੇ ਸਹੀ ਮਿਲ ਜਾਣਗੇ ਜੀ, ਹਨਾ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਕਿਉਂਕਿ ਜਦੋਂ ਕੋਈ ਵੀ ਵਿੱਚ ਕਈ ਥਾਵਾਂ ਤੇ ਚੀਜ਼ ਘੁੰਮ ਕੇ ਆਉਂਦੀ ਹੈ ਨਾ, ਤਾਂ ਉਹਦਾ ਰੇਟ ਵੱਧ ਜਾਂਦਾ, ਟੈਕਸਸ ਵਗੈਰਾ ਲੱਗ ਜਾਂਦੇ ਨੇ ਜਾਂ ਹੋਰ ਕਾਫੀ ਚੀਜ਼ਾਂ ਦੇ ਕਾਰਨ ਜਿਹੜੇ ਰੇਟ। ਸੋ ਬਾਈ ਮਤਲਬ ਆਪਾਂ ਗੱਲ ਕਰ ਰਹੇ ਸੀ ਕੀ ਕੀ ਮਸ਼ੀਨਰੀ ਦੀ ਲੋੜ ਪੈਂਦੀ ਹੈ ਕਸਟਮਰ ਨੂੰ, ਮਤਲਬ ਜਿਹਨੇ ਨਵਾਂ ਕੰਮ ਸਟਾਰਟ ਕਰਨਾ ਹੈਗਾ।
ਕਸਟਮਰ ਨੂੰ ਸਿਰਫ ਇੱਕ ਜਿਹੜੀ ਮਸ਼ੀਨ ਤੁਸੀਂ ਦੇਖ ਰਹੇ ਹੋ, ਇਹ ਮਸ਼ੀਨ ਬਾਏ ਕਰਨੀ ਪਊਗੀ। ਇਹ ਦੋ ਸਾਈਜ਼ ਦੇ ਵਿੱਚ ਆਉਂਦੀ ਹੈ, ਇੱਕ ਪੰਦਰਾਂ ਬਾਈ ਪੰਦਰਾਂ, ਇੱਕ ਸੋਲਾਂ ਚੌਵੀ ਦੀ ਮਸ਼ੀਨ ਆਉਂਦੀ ਆ। ਤੁਸੀਂ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਕੋਈ ਵੀ ਸਾਈਜ਼ ਲੈ ਸਕਦੇ ਹੋ, ਐਪਲੀਕੇਸ਼ਨ ਸੇਮ ਹੈ। ਇਹਦੇ ਲਈ ਤੁਸੀਂ ਇਹਦਾ ਕਿੰਨਾ ਟੈਂਪਰੇਚਰ ਰੱਖਣਾ, ਕੀ ਪ੍ਰੈਸ਼ਰ ਰੱਖਣਾ ਹੈ, ਪੋਲੀਐਸਟਰ ਤੇ ਅਲੱਗ ਟੈਂਪਰੇਚਰ ਆ, ਕਾਟਨ ਤੇ ਅਲੱਗ ਟੈਂਪਰੇਚਰ ਆ, ਉਹ ਤੁਸੀਂ ਸਾਡੇ ਤੋਂ ਇਨਫੋਰਮੇਸ਼ਨ ਲੈ ਸਕਦੇ ਹੋ। ਉਸ ਤੋਂ ਬਾਅਦ ਚੋਂ ਤੁਸੀਂ ਡਿਜ਼ਾਈਨਿੰਗ ਆ, ਜਿਹੜੀ ਸਾਡੀ ਡਿਜ਼ਾਈਨਿੰਗ ਆ, ਉਹ ਉਹ ਤੁਹਾਨੂੰ ਐਜ਼ it is ਕੋਈ ਵੀ ਤੁਸੀਂ ਫੋਟੋ ਭੇਜੋ, ਉਹ ਤੁਹਾਨੂੰ ਮਿਲੂਗੀ। ਜੇ ਤੁਸੀਂ ਕਸਟਮਾਈਜੇਸ਼ਨ ਕਰਾਉਂਦਾ, ਉਹਦੇ ਥੋੜ੍ਹੇ ਜਿਹੇ ਆਪਣੇ ਫਾਈਲਿੰਗ ਦੇ ਥੋੜ੍ਹੇ ਚਾਰਜਿਸ ਹੁੰਦੇ ਨੇ, ਉਹ ਤੁਸੀਂ ਕਰਵਾ ਕੇ ਤੁਸੀਂ ਆਪਦਾ ਉਹ ਕਲਰ ਕੋਡ ਉਹ ਸਾਰਾ ਕੁਝ ਲੈ ਸਕਦੇ ਹੋ ਤੇ ਬਣਵਾ ਸਕਦੇ ਹੋ ਵੀ।
ਓਕੇ। ਸੋ ਆਪਾਂ ਜਿੰਨੇ ਹੋਰ ਪ੍ਰਿੰਟਿੰਗ ਦੀਆਂ ਪਹਿਲਾਂ ਵੀ ਆਲਰੇਡੀ ਲੋਕਾਂ ਕੋਲੇ ਕਾਫੀ ਇਹਦੀ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਜੀ, ਹਨਾ, ਆਪਾਂ ਦੇਖਦੇ ਹਾਂ, ਤਾਂ ਉਹਨਾਂ ਨਾਲ ਆਪਣੇ ਲਈ ਮਸ਼ੀਨਾਂ ਦੇ ਵਿੱਚ ਕੀ ਡਿਫਰੈਂਸ ਹੈਗਾ, ਮਤਲਬ ਕੀ ਕੁਆਲਿਟੀ ਦੇ ਵਿੱਚ ਜਿਹੜਾ?
ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਕਾਫੀ ਤਰ੍ਹਾਂ ਦਾ ਡਿਫਰੈਂਸ ਆਉਂਦਾ। ਸਭ ਤੋਂ ਪਹਿਲਾਂ ਤਾਂ ਜਿਹੜੀ ਪੇਪਰ ਦੀ ਕੁਆਲਿਟੀ ਹੈ, ਉਹਦੇ 'ਚ ਬਹੁਤ ਸਾਰਾ ਵੇਰੀਏਸ਼ਨ ਹੈ।
ਹਾਂਜੀ।
ਜਿਹੜੀ ਐਡੀਸਿਵ ਦੀ ਕੁਆਲਿਟੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਆਉਣ ਵਾਲੇ ਟਾਈਮ 'ਚ ਆਊਗਾ ਵੀ ਉਹ ਸਸਤੇ ਵੱਲ ਨੂੰ ਲੋਕ ਜਾਣਗੇ, ਬਟ ਉਹਦੇ 'ਚ ਕੀ ਹੈ, ਉਹ ਦੋ ਚਾਰ ਵਾਸ਼ ਬਾਅਦ ਖਰਾਬ ਹੋ ਜਾਏਗਾ।
ਹੂੰ
ਤਾਂ ਉਹ ਤੋਂ ਬੈਟਰ ਹੈ ਵੀ ਆਪਾਂ ਇੱਕ ਥੋੜ੍ਹੀ ਜਿਹੀ ਕੋਸਟਿੰਗ ਹੋਰ ਲਾ ਕੇ ਆਪਾਂ ਵਧੀਆ ਪ੍ਰੀਮੀਅਮ ਕੁਆਲਿਟੀ ਵੱਲ ਜਾਈਏ, ਜਿਹਦੀ ਆਪਣੀ ਹੰਡਰਡ ਵਾਸ਼ ਦੀ ਗਾਰੰਟੀ ਹੈ। ਇਹਦਾ ਕੋਈ ਗਲੂ ਨਹੀਂ ਲਊਗੀ, ਇਹ ਖਰਾਬ ਨਹੀਂ ਹੋਊਗਾ, ਕੋਈ ਕਲਰ ਫੇਡ ਨਹੀਂ ਹੋਊਗਾ।
ਮਤਲਬ ਜਿਹੜਾ ਪੇਂਟ ਵਗੈਰਾ ਇਹ ਖਰਾਬ ਨਹੀਂ ਹੁੰਦਾ ਜੀ ਵਾਸ਼ ਨਾਲ? ਠੀਕ ਹੈ ਜੀ। ਸੋ ਜਿੱਦਾਂ ਬਾਈ ਹੁਣ ਕੱਪ ਵਗੈਰਾ ਜਾਂ ਹੋਰ ਕਾਫੀ ਚੀਜ਼ਾਂ ਤਿਆਰ ਕੀਤੀਆਂ ਪਈਆਂ ਹੁੰਦੀਆਂ ਨੇਗੀਆਂ, ਤੇ ਉਹਨਾਂ ਦੇ ਉੱਪਰ ਵੀ ਇਹੀ ਸੇਮ ਪ੍ਰਿੰਟਿੰਗ ਜਾਂਦੀ ਹੈ ਜਾਂ ਉਹਦੇ ਵਾਸਤੇ ਕੋਈ ਡਿਫਰੈਂਟ ਮਟੀਰੀਅਲ ਆਉਂਦਾ?
ਨਹੀਂ ਜੀ, ਉਹ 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 ਬਹੁਤ, ਉਹ ਤਾਂ ਟੈਕਨੋਲੋਜੀ ਡਿਫਰੈਂਟ ਹੈ।
ਉਹ ਡਿਫਰੈਂਟ ਹੈ।
ਅੱਛਾ, ਉਹ ਟੈਕਨੋਲੋਜੀ ਡਿਫਰੈਂਟ ਆ ਗਈ।
ਹਾਂਜੀ ਹਾਂਜੀ, ਉਹ ਇੱਕ ਸਬਲੀਮੇਸ਼ਨ ਹੁੰਦੀ ਹੈ, ਉਹ ਬਹੁਤ ਸਸਤੀ ਤੇ ਉਹ ਉਹ ਟੋਟਲੀ ਡਿਫਰੈਂਟ ਟੈਕਨੋਲੋਜੀ ਹੈ, ਉਹਦੇ ਤੇ ਤੁਹਾਨੂੰ ਇਹ ਲੁੱਕ ਨਹੀਂ ਆਊਗੀ।
ਹੂੰ ਉਹ ਆਪਣੇ ਕੋਲੇ ਪ੍ਰੋਵਾਈਡ ਹੋ ਜਾਂਦੀ ਹੈ ਜੀ ਕਿਸੇ ਨੇ?
ਨਹੀਂ, ਆਪਾਂ ਓਨਲੀ
Fabric printing
ਇਹ ਸਟਾਫ ਵਾਲੀ fabric ਵਾਲੀ ਕੰਮ
ਫੈਬਰਿਕ ਪ੍ਰਿੰਟਿੰਗ ਦਾ ਕੰਮ ਕਰਦੇ
only ਆਪਾਂ
ਕਰਦੇ, ਫੈਬਰਿਕ ਪ੍ਰਿੰਟਿੰਗ ਦੀ ਕਰਦੇ ਹਾਂ ਜੀ।
ਹਾਂ ਤੇ ਸਾਡੀ ਇਹ ਸਪੈਸ਼ਲਾਈਜੇਸ਼ਨ ਹੈ।
ਸਾਡੇ ਵੱਲ ਸਾਡੇ ਤੋਂ ਤੁਸੀਂ ਕੋਈ ਵੀ ਚੀਜ਼ ਦੀ ਫੈਬਰਿਕ ਦੀ ਸਾਡੇ ਤੋਂ ਲੈ ਸਕਦੇ ਹੋ, ਬਟ
ਮੋਸਟ ਮੋਸਟਲੀ ਜਾਣੀ ਕਿ ਆਪਣੇ ਬੁਟੀਕਸ ਵਾਲੇ ਜਾਂ ਹੋਰ ਬਲਕ ਦੇ ਵਿੱਚ ਆਰਡਰ ਲਾਉਣਾਗਾ ਤਾਂ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਜਾਊਗਾ ਬਾਈ ਵਰਗਿਆਂ ਕੋਲ ਆਰਡਰ ਲਾਉਣ ਦਾ, ਕਿਉਂਕਿ ਜਿਹੜੀ ਇਹਨਾਂ ਕੋਲੇ ਕੁਆਲਿਟੀ ਹੈ, ਜਿਹੜੀ ਮਸ਼ੀਨਰੀ ਲੱਗੀ ਹੋਈ ਹੈਗੀ, ਮਸ਼ੀਨਰੀ ਜ਼ਰੂਰ ਲੱਗੀ ਹੁੰਦੀ ਹੈ ਹਰ ਕਿਸੇ ਕੋਲੇ, ਪਰ ਉਹਨਾਂ ਕੋਲੇ ਜਿਹੜਾ ਮਟੀਰੀਅਲ ਆ ਉਹ ਤਿਆਰ ਨਹੀਂ ਹੁੰਦਾ ਹੁੰਦਾ ਉਹ ਗਾਹਾਂ ਤੋਂ ਤਿਆਰ ਕੀਤਾ ਕਰਾਇਆ ਲੈਂਦੇ ਨੇ। ਸੋ ਇੱਥੋਂ ਤੁਹਾਨੂੰ ਰੇਟ ਨੇ ਜਿਹੜੇ ਬਹੁਤ ਜ਼ਿਆਦਾ ਜਾਇਜ਼ ਮਿਲ ਜਾਣਗੇ, ਕਿਉਂਕਿ ਇਹਨਾਂ ਕੋਲੇ ਜਿਹੜਾ ਮਟੀਰੀਅਲ ਖੁਦ ਤਿਆਰ ਕਰਕੇ ਖੁਦ ਫੈਬਰਿਕ ਦੇ ਉੱਪਰ ਜਿਹੜਾ ਪ੍ਰਿੰਟਿੰਗ ਵਗੈਰਾ ਦਾ ਕੰਮ ਕਰਦੇ ਨੇ। ਜਾਂ ਤੁਸੀਂ ਖੁਦ ਕੰਮ ਸਟਾਰਟ ਕਰਨਾਗਾ ਤਾਂ ਡਿਸਪਲੇ ਦੇ ਉੱਪਰ ਨੰਬਰ ਜਿਹੜਾ ਚੱਲ ਰਿਹਾ ਬਾਈ ਹੋਰਾਂ ਦਾ, ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰਕੇ ਪੂਰੀ ਪ੍ਰੋਪਰ ਇਹਦੀ ਜਾਣਕਾਰੀ ਲੈ ਕੇ ਖੁਦ ਵੀ ਆਪਣਾ ਜਿਹੜਾ ਕੰਮ ਆ ਤੁਸੀਂ ਸਟਾਰਟ ਕਰ ਸਕਦੇ ਹੋਗੇ। ਮਟੀਰੀਅਲ ਜਿੰਨਾ ਬਾਈ ਤੁਸੀਂ ਪ੍ਰੋਵਾਈਡ ਕਰਵਾ ਦੋਗੇ, ਹੈ ਨਾ ਜੀ?
ਹਾਂਜੀ, ਕਸਟਮਰ ਕੋਲ ਦੋਨੋਂ ਹੀ ਆਪਸ਼ਨਸ ਹੋਣਗੀਆਂ, ਉਹ ਆਪਣਾ ਫੈਬਰਿਕ ਵੀ ਭੇਜ ਸਕਦੇ ਆ ਤੇ ਉਹ ਆਪਣੇ ਤੋਂ ਪ੍ਰਿੰਟਿੰਗ ਵੀ ਲੈ ਸਕਦੇ ਆ, ਪ੍ਰੋਪਰ ਆਪਣਾ ਪੈਕੇਜ ਲੈ ਸਕਦੇ ਆ।
ਬਿਲਕੁਲ ਬਿਲਕੁਲ ਵੀ ਅਸੀਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ ਚਾਹੁੰਦੇ ਵੀ ਸਾਡੇ ਤੋਂ ਮਸ਼ੀਨ ਲਓ, ਸਾਡੇ ਤੋਂ ਕੋਰਸ ਲਓ।
ਠੀਕ ਹੈ ਜੀ।
ਸਾਡੇ ਤੋਂ ਪਹਿਲਾਂ ਤੁਸੀਂ ਸਾਡਾ ਜਿਹੜਾ ਕੁਆਲਿਟੀ ਹੈ ਉਹ ਚੈੱਕ ਕਰੋ। ਜੇ ਤੁਹਾਡਾ ਕਸਟਮਰ ਬੇਸ ਬਣਦਾ, ਤੁਹਾਨੂੰ ਤੁਹਾਨੂੰ ਤੁਹਾਡੀ ਡਿਮਾਂਡ ਆਉਂਦੀ ਹੈ, ਤਾਂ ਤੁਸੀਂ ਆਪਦਾ ਸਟਾਰਟਅਪ ਕਰ ਸਕਦੇ ਹੋ।
ਹਾਂ, ਕੇਰਾ ਤੁਸੀਂ ਸਟਾਰਟਅਪ ਵਾਸਤੇ ਜਿਹੜਾ ਥੋੜਾ ਮਤਲਬ ਆਰਡਰ ਛੋਟਾ ਲੈ ਕੇ ਇਹਨਾਂ ਤੋਂ ਬਾਈ ਹੋਰਾਂ ਤੋਂ ਚੈੱਕ ਕਰ ਸਕਦੇ ਹੋ ਵੀ ਕਸਟਮਰ ਦੀ ਡਿਮਾਂਡ ਕਿੰਨੀ ਕੁ ਹੈਗੀ ਤੁਹਾਡੇ ਕੋਲ ਇਸ ਚੀਜ਼ ਦੀ, ਡਿਜੀਟਲ ਪ੍ਰਿੰਟਿੰਗ ਦੀ ਜਿਹੜੀ ਹੈਗੀ ਹੈਗੀ।
ਬੇਸਿਕਲੀ ਅਸੀਂ ਜੋ ਕੁਆਲਿਟੀ ਦੇ ਰਹੇ ਹਾਂ ਉਹ ਤੁਸੀਂ ਚੈੱਕ ਕਰੋ ਵੀ ਸਾਡੀ ਕੁਆਲਿਟੀ ਕੀ ਹੈ।
ਸੋ ਬਾਈ ਜੇ ਕਿਸੇ ਨੇ ਸਿੱਖਣਾ ਮਤਲਬ ਕੋਰਸ ਵਗੈਰਾ, ਤੁਸੀਂ ਆਨਲਾਈਨ ਜਾਂ ਤੁਹਾਡੇ ਕੋਲੇ ਆ ਕੇ ਇੱਥੇ ਕਲਾਸਿਸ ਵਗੈਰਾ ਦਾ ਕਿਸ ਤਰ੍ਹਾਂ ਮਤਲਬ
ਸਾਡੇ ਕੋਲੇ ਦੋਨੇ ਚੀਜ਼ਾਂ ਪੋਸੀਬਲ ਨੇ।
ਪੋਸੀਬਲ ਹੈ।
ਅਸੀਂ ਆਨਲਾਈਨ ਵੀ ਪ੍ਰੋਵਾਈਡ ਕਰਦੇ ਹਾਂ ਤੇ ਆਫਲਾਈਨ ਵੀ ਕਰਦੇ ਹਾਂ। ਉਹ ਜਿਸ ਤਰ੍ਹਾਂ ਕਈ ਵਾਰੀ ਕੋਈ ਦੂਰ ਤੋਂ ਹੁੰਦਾ ਤਾਂ ਅਸੀਂ ਆਨਲਾਈਨ ਵੀ ਪ੍ਰੋਵਾਈਡ ਕਰ ਸਕਦੇ
ਕਿਸ ਨਾਮ ਤੇ ਆ ਤੁਹਾਡਾ ਪੇਜ ਜਿਹਦੇ ਉੱਪਰ ਤੁਹਾਡੇ ਨਾਲ ਸੰਪਰਕ ਕਰ ਸਕਣ ਜਾਂ ਜਿਹਦੇ ਉੱਪਰ ਤੁਸੀਂ ਕਲਾਸਿਸ ਵਗੈਰਾ ਦਿੰਦੇ?
ਹਾਂ। ਸਾਡਾ ਪੇਜ ਹੈਗਾ ਜੀ ਏਜੇ ਕ੍ਰੀਏਸ਼ਨ ਡਿਜੀਟਲ ਕਰਕੇ ਸਾਡਾ ਪੇਜ ਹੈ। ਤੁਸੀਂ ਉਹ ਉਹਦਾ ਲਿੰਕ ਬਾਇਓ ਦੇ ਵਿੱਚ ਦੇਖ ਸਕਦੇ ਹੋ ਤੇ ਉਸ ਤੋਂ ਤੁਸੀਂ ਸਾਡਾ ਕੰਟੈਕਟ ਨੰਬਰ ਤੁਸੀਂ ਦੇਖ ਕੇ ਸਾਨੂੰ ਕਾਲ ਕਰ ਸਕਦੇ ਹੋ।
ਸੋ ਬਾਕੀ ਕੰਟੈਕਟ ਨੰਬਰ ਵੀ ਬੋਲ ਦਿਓ ਬਾਈ ਤੁਹਾਡਾ।
ਸਾਡਾ ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਜ਼ੀਰੋ ਨੜਿਨਵੇਂ ਜ਼ੀਰੋ ਚਾਰ ਹਜ਼ਾਰ, nine eight zero double nine zero four triple zero.
ਸੋ ਜੇ ਕਿਸੇ ਨੇ ਵਿਜ਼ਿਟ ਕਰਨਾ ਵੀਰੇ, ਕਿਹੜੀ ਜਗ੍ਹਾ ਤੇ ਆਉਣਾ ਪਊ ਤੁਹਾਡੇ ਕੋਲੇ?
ਵਿਜ਼ਿਟ ਕਰਨਾ ਜੀ, ਇਹ ਡਿਸਟ੍ਰਿਕਟ ਬਠਿੰਡਾ ਪੈਂਦਾ, ਨੀਅਰ ਭਗਤਾ ਭਾਈ ਕਾ ਵਿਲੇਜ, ਵਿਲੇਜ ਸਰੀਏ ਵਾਲਾ, ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ।
ਸੋ ਬਾਕੀ ਕੰਟੈਕਟ ਨੰਬਰ ਦੇ ਉੱਪਰ ਕਾਲ ਕਰਕੇ ਬਾਈ ਤੁਸੀਂ ਲੋਕੇਸ਼ਨ WhatsApp ਲੈ ਕੇ ਇਹਨਾਂ ਕੋਲੇ ਪਹੁੰਚ ਸਕਦੇ ਹੋਗੇ। ਬਹੁਤ ਸੋਹਣਾ ਕੰਮ ਹੈਗਾ ਤੇ ਸਾਰੀ ਮਸ਼ੀਨਰੀ ਜਿੰਨਾ ਵੀ ਡਿਜੀਟਲ ਪ੍ਰਿੰਟਿੰਗ ਦਾ ਕੰਮ ਆ, ਤੁਸੀਂ ਇਹਦੀ ਕੋਈ ਵੀ ਜਾਣਕਾਰੀ ਲੈਣੀ ਆ ਜਾਂ ਇਹਦੀਆਂ ਕਲਾਸਿਸ ਵਗੈਰਾ ਲਾਉਣੀਆਂ ਨੇ ਜਾਂ ਇਹਦੇ ਨਾਲ ਰਿਲੇਟਡ ਕੋਈ ਵੀ ਮਸ਼ੀਨਰੀ ਜਾਂ ਰਾਅ ਮਟੀਰੀਅਲ ਵਗੈਰਾ ਪ੍ਰੋਵਾਈਡ ਤੁਹਾਨੂੰ ਸਾਰਾ ਬਾਈ ਹੋਰ ਕਰਵਾ ਕੇ ਦੇਣਗੇ। Thank you ਜੀ।